ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਆਪਾਂ ਕਵਰ ਕਰ ਰਹੇ ਹਾਂ Punjab police constable exam related science ਦੇ ਟੌਪ ਐਮਸੀਕਿਊ। ਜਿਸ ਤਰ੍ਹਾਂ ਦੇ ਐਗਜ਼ਾਮ ਵਿੱਚ ਕੁਐਸਚਨ ਬਣ ਰਹੇ ਨੇ, ਉਸੇ ਤਰ੍ਹਾਂ ਆਪਾਂ ਇਸ ਵੀਡੀਓ ਵਿੱਚ ਸੈੱਟ ਕੀਤੇ ਨੇ। ਤਾਂ ਦੋਸਤੋ, ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਪਾਣੀ ਵਿੱਚ ਘੁਲਣਸ਼ੀਲ ਵਿਟਾਮਿਨ ਕਿਹੜੇ ਹਨ? ਤਾਂ ਰਾਈਟ ਆਨਸਰ ਹੈ ਜੀ ਬੀ ਐਂਡ ਸੀ। ਠੀਕ ਹੈ ਜੀ, ਵਿਟਾਮਿਨ ਬੀ ਐਂਡ ਸੀ ਜੋ ਪਾਣੀ ਵਿੱਚ ਘੁਲਣਸ਼ੀਲ ਵਿਟਾਮਿਨ ਨੇ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਸ਼ੁੱਧ ਪਾਣੀ ਦਾ ਪੀਐਚ ਮਾਨ ਕੀ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਜੀ ਸੱਤ। ਠੀਕ ਹੈ ਜੀ, ਜੋ ਸ਼ੁੱਧ ਪਾਣੀ ਦਾ ਪੀਐਚ ਮਾਨ ਸੱਤ ਹੁੰਦਾ ਹੈ। ਮਨੁੱਖੀ ਅੱਖ ਕਿੰਨੇ ਮੈਗਾਪਿਕਸਲ ਦੀ ਹੁੰਦੀ ਹੈ? ਤਾਂ ਰਾਈਟ ਆਨਸਰ ਹੈ ਜੀ ਪੰਜ ਸੌ ਛਿਹੱਤਰ। ਭੋਪਾਲ ਗੈਸ ਦੁਖਾਂਤ ਵਿੱਚ ਕਿਹੜੀ ਗੈਸ ਸ਼ਾਮਲ ਸੀ? ਤਾਂ ਰਾਈਟ ਆਨਸਰ ਹੈ ਜੀ ਮਿਥਾਈਲ ਆਈਸੋਸੀਨੇਟ। ਇਹਨਾਂ ਵਿੱਚੋਂ ਕਿਹੜੇ ਮਾਧਿਅਮ ਵਿੱਚ ਆਵਾਜ਼ ਦੀ ਗਤੀ ਵੱਧ ਤੋਂ ਵੱਧ ਹੋਵੇਗੀ? ਤਾਂ ਰਾਈਟ ਆਨਸਰ ਹੈ ਜੀ ਸਟੀਲ। ਦੋਸਤੋ, ਇਹ ਬਹੁਤ ਹੀ ਜ਼ਿਆਦਾ ਮੋਸਟ ਇੰਪੋਰਟੈਂਟ ਕੁਐਸਚਨ ਹੈ, ਜੋ ਕਿ ਪਹਿਲਾਂ ਵੀ ਬਹੁਤ ਸਾਰੇ ਐਗਜ਼ਾਮ ਵਿੱਚ ਇਹ ਕੁਐਸਚਨ ਵੇਖਿਆ ਗਿਆ ਹੈ। ਸੋਡੀਅਮ ਬਾਈਕਾਰਬੋਨੇਟ ਦਾ ਆਮ ਨਾਮ ਕੀ ਹੈ? ਤਾਂ ਰਾਈਟ ਆਨਸਰ ਹੈ ਜੀ ਬੇਕਿੰਗ ਸੋਡਾ। ਠੀਕ ਹੈ ਜੀ, ਉੱਥੇ ਤੁਹਾਨੂੰ ਬੇਕਿੰਗ ਸੋਡੇ ਦਾ ਨਾਮ ਵੀ ਪੁੱਛਿਆ ਜਾ ਸਕਦਾ ਹੈ ਜਾਂ ਫਿਰ ਸੋਡੀਅਮ ਬਾਈਕਾਰਬੋਨੇਟ ਕਿਸ ਨੂੰ ਕਹਿੰਦੇ ਨੇ, ਜਿਸ ਤਰ੍ਹਾਂ ਆਪਾਂ ਪੁੱਛਿਆ ਤਾਂ ਉਹ ਆ ਜਾਏਗਾ ਬੇਕਿੰਗ ਸੋਡਾ। ਜੇ ਬੇਕਿੰਗ ਸੋਡਾ ਲਿਖਿਆ ਹੋਏਗਾ ਤਾਂ ਉਸ ਦਾ ਆਏਗਾ ਸੋਡੀਅਮ ਬਾਈਕਾਰਬੋਨੇਟ। ਦੰਦਾਂ ਦੇ ਹੱਡੀਆਂ ਵਿੱਚ ਕਿਹੜਾ ਤੱਤ ਪਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਜੀ ਕੈਲਸ਼ੀਅਮ ਤੇ ਫਾਸਫੋਰਸ। ਲੋਹੇ ਨੂੰ ਜੰਗ ਲੱਗਣ ਤੇ ਭਾਰ ਤੇ ਕੀ ਅਸਰ ਪੈਂਦਾ ਹੈ? ਤਾਂ ਰਾਈਟ ਆਨਸਰ ਹੈ ਜੀ ਵਾਧਾ ਹੈ, ਯਾਨੀ ਕਿ ਭਾਰ ਵਾਧਾ ਹੈ ਲੋਹੇ ਨੂੰ ਜੰਗ ਲੱਗਣ ਤੇ। ਵਾਯੂਮੰਡਲ ਵਿੱਚ ਬਣੀ ਓਜ਼ੋਨ ਪਰਤ ਕਿਸ ਤੋਂ ਬਚਾਅ ਕਰਦੀ ਹੈ?
ਤਾਂ ਰਾਈਟ ਆਨਸਰ ਹੈ ਜੀ ਪਰਾਬੈਂਗਣੀ ਕਿਰਨਾਂ ਤੋਂ। ਠੀਕ ਹੈ ਜੀ, ਜੋ ਪਰਾਬੈਂਗਣੀ ਕਿਰਨਾਂ ਨੇ ਜੋ ਆਪਣੀ ਚਮੜੀ ਲਈ ਵੀ ਹਾਨੀਕਾਰਕ ਨੇ, ਉਹ ਜਦ ਸਿੱਧੀਆਂ ਆਪਣੇ ਜੇ ਧਰਤੀ 'ਤੇ ਪੈਣਗੀਆਂ ਤਾਂ ਆਪਣੇ ਜੋ ਚਮੜੀ ਰਿਲੇਟਡ ਹੋਰ ਰੋਗ ਵੀ ਪੈਦਾ ਹੋਣਗੇ, ਤਾਂ ਉਹਨਾਂ ਤੋਂ ਜੋ ਬਚਾਅ ਕਰਦੀ ਹੈ ਓਜ਼ੋਨ ਪਰਤ। ਠੀਕ ਹੈ ਜੀ, ਓਜ਼ੋਨ ਲੇਅਰ। ਹੇਠ ਲਿਖੀਆਂ ਵਿੱਚੋਂ ਕਿਹੜੀ ਗੈਸ ਗ੍ਰੀਨ ਹਾਊਸ ਗੈਸ ਨਹੀਂ ਹੈ? ਤਾਂ ਰਾਈਟ ਆਨਸਰ ਹੈ ਜੀ ਨਾਈਟ੍ਰੋਜਨ। ਠੀਕ ਹੈ ਜੀ, ਬਾਕੀ ਜੋ ਤਿੰਨੋਂ ਨੇ ਇਹ ਗ੍ਰੀਨ ਹਾਊਸ ਗੈਸਾਂ ਨੇ। ਅੱਖਾਂ ਲਈ ਕਿਹੜਾ ਵਿਟਾਮਿਨ ਵਧੀਆ ਹੈ? ਤਾਂ ਰਾਈਟ ਆਨਸਰ ਹੈ ਜੀ ਵਿਟਾਮਿਨ ਏ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਜੋ ਵਿਟਾਮਿਨ ਏ ਦੀ ਘਾਟ ਨਾਲ ਜੋ ਅੰਧਰਾਤਾ ਰੋਗ ਹੁੰਦਾ ਹੈ, ਅੰਧਰਾਤਾ ਰੋਗ ਜੋ ਕਿ ਅੱਖਾਂ ਨਾਲ ਸੰਬੰਧਿਤ ਹੈ। ਠੀਕ ਹੈ ਜੀ। ਵਿਸ਼ਵ ਜਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਜੀ ਬਾਈ ਮਾਰਚ। ਵਿਸ਼ਵ ਵਾਤਾਵਰਣ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਜੀ ਪੰਜ ਜੂਨ। ਵਿਸ਼ਵ ਸ਼ੂਗਰ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਜੀ ਚੌਦਾਂ ਨਵੰਬਰ। ਪੌਦੇ ਦਾ ਪ੍ਰਜਨਨ ਅੰਗ ਕਿਹੜਾ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਜੀ ਫੁੱਲ। ਠੀਕ ਹੈ ਜੀ, ਫੁੱਲ ਜੋ ਪੌਦੇ ਦੇ ਪ੍ਰਜਨਨ ਅੰਗ ਹੁੰਦੇ ਨੇ। ਪਾਣੀ ਧਾਰਨ ਸਮਰੱਥਾ ਸਭ ਤੋਂ ਵੱਧ ਕਿਹੜੀ ਮਿੱਟੀ ਵਿੱਚ ਹੁੰਦੀ ਹੈ? ਚੀਕਣੀ ਮਿੱਟੀ ਵਿੱਚ। ਮੀਨਜ਼ ਕੁਐਸਚਨ ਆਪਣਾ ਧਾਰਨ ਮੀਨਜ਼ ਕਿ ਕਿਹੜੀ ਮਿੱਟੀ ਜੋ ਪਾਣੀ ਨੂੰ ਜ਼ਿਆਦਾ ਸੋਖਦੀ ਹੈ, ਤਾਂ ਰਾਈਟ ਆਨਸਰ ਹੈ ਚੀਕਣੀ ਮਿੱਟੀ। ਜੰਗ ਦਾ ਰਸਾਇਣਿਕ ਸੂਤਰ ਕੀ ਹੈ? ਤਾਂ ਰਾਈਟ ਆਨਸਰ ਹੈ ਜੀ F E two O three। ਚਰਬੀ ਦਾ ਸੰਪੂਰਨ ਪਾਚਨ ਕਿਸ ਅੰਗ ਵਿੱਚ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਜੀ ਛੋਟੀ ਆਂਦਰ। ਠੀਕ ਹੈ ਜੀ, ਛੋਟੀ ਆਂਦਰ ਵਿੱਚ ਜੋ ਚਰਬੀ ਹੁੰਦੀ ਹੈ ਉਸ ਦਾ ਸੰਪੂਰਨ ਪਾਚਨ ਹੁੰਦਾ ਹੈ। ਪੌਦੇ ਪਾਣੀ ਅਤੇ ਖਣਿਜ ਕਿੱਥੋਂ ਪ੍ਰਾਪਤ ਕਰਦੇ ਹਨ? ਤਾਂ ਰਾਈਟ ਆਨਸਰ ਹੈ ਜੀ ਮਿੱਟੀ ਤੋਂ।
ਅਮਰਵੇਲ ਕਿਸ ਤਰ੍ਹਾਂ ਦੇ ਪੌਦਿਆਂ ਦੀ ਸ਼੍ਰੇਣੀ ਵਿੱਚੋਂ ਹੈ? ਤਾਂ ਰਾਈਟ ਆਨਸਰ ਹੈ ਜੀ ਪਰਜੀਵੀ। ਠੀਕ ਹੈ ਜੀ, ਜਿਵੇਂ ਕਿ ਪਰਜੀਵੀ, ਜੋ ਵੀ ਪਰਜੀਵੀ ਪੌਦੇ ਹੁੰਦੇ ਨੇ, ਠੀਕ ਹੈ ਜੀ, ਉਹ ਦੂਸਰੇ ਤੇ ਨਿਰਭਰ ਕਰਦੇ ਨੇ। ਜਿਵੇਂ ਕਿ ਤੁਸੀਂ ਅਮਰਵੇਲ ਦੇਖੀ ਹੋਣੀ ਹੈ, ਕਿਸੇ ਵੀ ਪੌਦੇ ਉੱਪਰ ਜਦੋਂ ਆਪਣਾ ਜੋ ਜਾਲ ਬਣਾ ਲੈਂਦੀ ਹੈ, ਹੈ ਨਾ, ਤੇ ਉਹ ਉਹਨਾਂ ਪੌਦਿਆਂ ਤੋਂ ਹੀ ਭੋਜਨ ਪ੍ਰਾਪਤ ਕਰਦੀ ਹੈ। ਕਈ ਵਾਰ ਤਾਂ ਪੌਦੇ ਜੋ ਇਸ ਦੀ ਲਪੇਟ ਵਿੱਚ ਆ ਕੇ ਸੁੱਕ ਜਾਂਦੇ ਨੇ। ਠੀਕ ਹੈ ਜੀ।